ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਮਾਛੀ ਜੋਆ ਤੋਂ ਬੇਰ ਸਾਹਿਬ ਨੂੰ ਜਾਂਦੀ ਮੇਨ ਸੜਕ ਤੇ ਤੜਕਸਾਰ ਡਿਊਟੀ ਤੇ ਜਾ ਰਹੇ ਗ੍ਰੰਥੀ ਸਿੰਘ ਨੂੰ ਨਿਹੰਗ ਸਿੰਘ ਦੇ ਬਾਣੇ ਵਿੱਚ ਆਏ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਅਤੇ ਉਸ ਦਾ ਮੋਟਰਸਾਈਕਲ, ਮੋਬਾਈਲ ਤੇ ਨਕਦੀ ਖੋਹ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੇ ਸਿਰ ਵਿੱਚ ਵੀਹ ਤੋਂ ਬਾਈ ਟਾਂਕੇ ਲੱਗੇ।
ਭਾਜੀ, ਮੇਰਾ ਨਾਮ ਸੁਰਜੀਤ ਸਿੰਘ ਆ, ਪਿੰਡ ਮੇਰਾ ਨੱਲ ਆ। ਮੈਂ ਇੱਕ ਪਾਠੀ ਸਿੰਘ ਆ, ਬੇਰ ਸਾਹਿਬ ਡਿਊਟੀ ਕਰਦਾ ਅੱਠ ਵਜੇ ਤੇ ਇੱਕ ਗ੍ਰੰਥੀ ਸਿੰਘ ਦੀ ਵੀ ਲੋਕਲ ਡਿਊਟੀ ਕਰਦਾ ਵਾਂ, ਜੋ ਕਿ ਪਿੰਡ ਚੂਹੜਪੁਰ ਹੈ ਸੁਲਤਾਨਪੁਰ ਦੇ ਵਿੱਚ। ਮੈਂ ਅਪ ਡਾਊਨ ਕਰਦਾ ਦੋਨੋਂ ਟਾਈਮ। ਮੈਂ ਸਵੇਰੇ ਪੌਣੇ ਪੰਜ ਵਜੇ ਕੱਲ੍ਹ ਦਿਨ ਮੰਗਲਵਾਰ ਚਾਰ ਵੱਜ ਕੇ ਚਾਲੀ ਮਿੰਟ ਤੇ ਮੈਂ ਮਤਲਬ ਕਿ ਪੁੱਡਾ ਕਲੋਨੀ ਨੂੰ ਪਾਰ ਕਰ ਰਿਹਾ ਸੀ, ਜਦੋਂ ਮੈਨੂੰ ਦੋ ਨਿਹੰਗ ਸਿੰਘ ਮਿਲੇ ਆ। ਉਹਨਾਂ ਨੇ ਮੈਨੂੰ ਹੱਥ ਦੇ ਕੇ ਰੋਕਿਆ ਵਾ ਤਾਂ ਮੈਂ ਨਹੀਂ ਰੁਕਿਆ। ਫਿਰ ਉਹਨਾਂ ਨੇ ਗੜਾਸੀ ਦਿਖਾਈ ਆ ਤਾਂ ਮੈਂ ਰੁਕ ਗਿਆ। ਰੁਕਦਿਆਂ ਸਾਰ ਹੀ ਮੇਰੇ ਉਹਨਾਂ ਨੇ ਚਾਬੀ ਮੋਟਰਸਾਈਕਲ ਚੋਂ ਕੱਢ ਲਈ ਆ, ਤਾਂ ਮੈਨੂੰ ਕਹਿੰਦੇ ਵੀ ਤੂੰ ਇਹ ਸਾਨੂੰ ਮੋਟਰਸਾਈਕਲ ਦੇ। ਮੈਂ ਹੱਥ ਪੈਰ ਉਹਨਾਂ ਦੀ ਗਾੜੀ ਜੋੜੇ ਆ ਕਿ ਮੈਂ ਇੱਕ ਗ੍ਰੰਥੀ ਸਿੰਘ ਆ, ਮੈਂ ਜਾ ਕੇ ਮਹਾਰਾਜ ਪ੍ਰਕਾਸ਼ ਕਰਨਾ, ਅੰਮ੍ਰਿਤ ਵੇਲਾ ਵਾ, ਮੈਨੂੰ ਭਾਜੀ ਜਾਣ ਦਿਓ ਮਿੰਨਤ ਨਾਲ। ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ। ਜਿਹੜਾ ਪਿਛਲੇ ਬੰਨੇ ਮੇਰਾ ਖੜੋ ਗਿਆ ਨਾ, ਉਹਨੇ ਮੇਰੇ ਗੜਾਸੀ ਮਾਰੀ ਸਿਰ 'ਚ। ਮੁੜ ਕੇ ਦੂਸਰੇ ਨੇ ਗਾੜੀਓਂ ਵਾਰ ਕੀਤਾ, ਫਿਰ ਦੂਸਰੇ ਨੇ ਗਾੜੀਓਂ ਬੋਲਿਆ, ਕਹਿੰਦਾ ਮਾਰ ਸਾਲੇ ਦੇ ਹੋਰ। ਉਹਨੇ ਪਿੱਛੋਂ ਹੋਰ ਮਾਰੀ। ਫਿਰ ਗਾੜਲੇ ਨੇ ਮੇਰੇ ਜ਼ੋਰ ਨਾਲ ਗੜਾਸੀ ਮਾਰੀ ਆ, ਖਿੱਚ ਕੇ ਸਿਰ 'ਚ ਮੇਰਾ ਸਿਰ ਪਾੜਤਾ। ਮੈਨੂੰ ਨਹੀਂ ਪਤਾ ਕੀ ਹੋ ਗਿਆ, ਕੀ ਨਹੀਂ ਹੋਇਆ। ਹਾਂ, ਮੈਂ ਜਦੋਂ ਮੈਨੂੰ ਉਹਨਾਂ ਨੇ ਘੇਰਿਆ ਵਾ, ਉਦੋਂ ਮੈਂ ਇੱਕ ਕਾਰ ਵਾਲਾ ਮੇਰੇ ਕੋਲ ਦੀ ਲੰਘਿਆ ਵਾ ਤੇ ਮੈਂ ਉਹਦੇ ਵੱਲ ਨੂੰ ਹੱਥ ਕੀਤਾ, ਭਾਜੀ ਮੈਨੂੰ ਬਚਾਓ। ਮੈਂ ਚੀਕ ਮਾਰੀ ਆ, ਪਰ ਉਹਨਾਂ ਨੇ ਮੇਰੀ ਬਾਂਹ ਫੜ ਕੇ ਪਿੱਛੇ ਕਰ ਲਈ ਆ ਤੇ ਉਸ ਕਾਰ ਵਾਲੇ ਨੂੰ ਅਚਾਨਕ ਹੀ ਇੱਕਦਮ ਪਤਾ ਲੱਗਾ ਵੀ ਕੋਈ ਪਿੱਛੇ ਖਤਰਾ ਵਾ, ਬੰਦੇ ਦੋ ਬੰਦੇ ਲੈ ਕੇ ਖੜੇ ਆ ਇੱਕ ਬੰਦੇ ਨੂੰ। ਉਹ ਬੇਰ ਸਾਹਿਬੋਂ ਆਪਣੀ ਜਨਾਨੀ ਨੂੰ ਛੱਡ ਕੇ ਮੁੜ ਕੇ ਵਾਪਸ ਆਇਆ ਤੇ ਉਹਨਾਂ ਚੱਕ ਨੂੰ ਮੇਰਾ ਉਹਨਾਂ ਨੇ ਕੰਮ ਕਰ ਦਿੱਤਾ। ਮੈਨੂੰ ਉਹ ਉਸ ਬੰਦੇ ਨੇ ਕਾਰ ਵਿੱਚ ਲੰਮਾ ਪਾਇਆ ਵਾ ਤਾਂ ਮੈਨੂੰ ਹਸਪੀਟਲ ਪਹੁੰਚਾ ਦਿੱਤਾ ਵਾ ਤੇ ਮੇਰਾ ਮੋਟਰਸਾਈਕਲ ਲੈ ਕੇ ਉਹ ਜਿਹੜੇ ਨਿਹੰਗ ਸੀ ਉਹ ਭੱਜ ਗਏ ਆ। ਤੇ ਮੇਰਾ ਪਲਾਟੀਨਾ ਸੌ ਇੱਕ ਸੌ ਦਸ ਸੀ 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 ਵਿੱਚ ਮੇਰੇ ਡਾਕੂਮੈਂਟ ਸੀ ਸਾਰੇ, ਆਧਾਰ ਕਾਰਡ, ਪੈਨ ਕਾਰਡ, ਏਟੀਐਮ ਤੇ ਪਰਸ ਮੇਰੇ 'ਚ ਪੰਦਰਾਂ ਸੌ ਰੁਪਈਆ ਸੀ ਤੇ ਮੋਬਾਇਲ ਮੇਰਾ ਸੀ ਸੈਮਸੰਗ ਦਾ, ਜਿਹੜਾ ਮਤਲਬ ਕਿ ਤੀਹ ਬੱਤੀ ਹਜ਼ਾਰ ਦਾ ਸੀ, ਉਹ ਵੀ ਕੱਢ ਕੇ ਲੈ ਗਏ ਆ।
ਤੁਹਾਡੇ ਸਿਰ ਤੋਂ ਇਲਾਵਾ ਹੋਰ ਕਿੱਥੇ ਸੱਟ ਲੱਗੀ?
ਮੇਰੇ ਸਿਰ 'ਚ ਹੀ ਉਹਨਾਂ ਨੇ ਸੱਟਾਂ ਮਾਰੀਆਂ ਜੀ, ਹੋਰ ਕਿਤੇ ਨਹੀਂ ਸੱਟਾਂ ਮਾਰੀਆਂ। ਮੈਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਪੂਰਾ ਯਕੀਨ ਆ ਕਿ ਇਹ ਕਿਸੇ ਦੀ ਸਾਜ਼ਿਸ਼ ਰਚੀ ਗਈ ਆ, ਜੋ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਜੋ ਕਿ ਮੇਰੇ ਸਿਰ 'ਚ ਸੱਟਾਂ ਲਾਈਆਂ। ਜਿਹੜੇ ਚੋਰ ਹੁੰਦੇ ਨੇ ਨਾ, ਉਹ ਸਿਰ 'ਚ ਸੱਟਾਂ ਨਹੀਂ ਲਾਉਂਦੇ।
ਹਥਿਆਰ ਕੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਸੀ ਗੜਾਸੀਆਂ। ਉਹਨਾਂ ਨੇ ਮੇਰੇ ਸਿਰ 'ਚ ਸੱਟਾਂ ਲਾਈਆਂ ਵਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਹਾਲੇ ਕਿ ਮੈਨੂੰ ਲੱਗਦਾ ਉਹ ਮੈਨੂੰ ਮਾਰ ਕੇ ਸੱਟ ਗਏ ਆ। ਤੇ ਮੋਟਰਸਾਈਕਲ ਮੇਰਾ ਹਜੇ ਡੇਢ ਮਹੀਨਾ ਹੋਇਆ ਲਏ ਨੂੰ, ਨਵਾਂ ਫਾਈਨੈਂਸ ਤੇ ਲਿਆ ਵਾ, ਤੇ ਇਹ ਤਾਂ ਮੈਨੂੰ ਰੱਬ ਹੀ ਬਚਾ ਗਿਆ ਵਾ।
ਠੀਕ। ਤੁਹਾਡੀ ਕੋਈ ਰੰਜਿਸ਼ ਸੀ ਇਹਨਾਂ ਕੋਲ?
ਹਾਂਜੀ, ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਗੀ।
ਪੁਲਿਸ ਮੁਲਾਜ਼ਮ ਆਏ ਸੀ ਮੌਕੇ ਤੇ?
ਹਾਂਜੀ, ਪੁਲਿਸ ਮੁਲਾਜ਼ਮ ਉਦੋਂ ਅਹ, ਜਦੋਂ ਹਸਪੀਟਲ ਮੈਂ ਦਾਖਲ ਸੀ ਤੇ ਪਰਚਾ ਮੇਰਾ ਦਰਜ ਕਰਕੇ ਲਗਾਏ ਆ ਤੇ ਲਿਖ ਕੇ ਲਗਾਏ ਮੋਟਰਸਾਈਕਲ ਨੰਬਰ ਜਾਂ ਸਾਰਾ ਕੁਝ। ਕਹਿੰਦੇ ਸੀ ਅਸੀਂ ਭਾਲ ਕਰਾਂਗੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਫੜਨੇ ਚਾਹੀਦੇ ਆ। ਮੇਰਾ ਮੋਟਰਸਾਈਕਲ ਤੇ ਮੇਰਾ ਮੋਬਾਈਲ ਮੈਨੂੰ ਮਿਲਣਾ ਚਾਹੀਦਾ ਵਾ। ਜੋ ਮੇਰੇ ਨਾਲ ਹਾਦਸਾ ਹੋਇਆ ਵਾ, ਉਹ ਮੈਨੂੰ ਦੱਸਣ ਕਿਹਨੇ ਕਰਾਇਆ ਵਾ।
ਅ, ਮੈਂ doctor Harpreet Singh, civil hospital Sultanpur Lodhi ਮੇਰੀ ਪੋਸਟਿੰਗ ਹੈ। ਆਪਣੇ ਕੋਲ ਕੱਲ ਸਵੇਰੇ ਛੇ ਕੁ ਵਜੇ ਨਾ ਇੱਕ ਪੇਸ਼ੈਂਟ ਆਇਆ, ਸੁਰਜੀਤ ਸਿੰਘ, ਜਿਹੜਾ ਨਲ ਪਿੰਡ ਦਾ ਰਹਿਣ ਵਾਲਾ ਹੈ। ਇਹ ਤਕਰੀਬਨ ਛੇ ਕੁ ਵਜੇ ਨਾ ਇਹਦੇ ਨਾਲ ਲੁੱਟ ਖੋਹ ਹੋਈ ਹੈ। ਇਹ ਇੱਕ ਗ੍ਰੰਥੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਸੁਲਤਾਨਪੁਰ ਲੋਧੀ। ਇਹਨਾਂ ਦੀ ਜੋ ਐਮਐਲਆਰ ਹੈ, ਉਹ ਮੌਜੂਦਾ ਜਿਹੜੇ ਡਾਕਟਰ ਸੀਗੇ ਉਹਨਾਂ ਨੂੰ ਕੱਟ ਦਿੱਤੀ ਗਈ ਹੈ ਤੇ ਪੁਲਿਸ ਨੂੰ ਅਗਲੇਰੀ ਕਾਰਵਾਈ ਵਾਸਤੇ ਭੇਜ ਦਿੱਤੀ ਗਈ ਹੈ। ਫਿਲਹਾਲ ਸਾਡੇ ਕੋਲ ਜਿਹੜਾ ਪੇਸ਼ੈਂਟ ਹੈ, ਉਹ ਅੰਡਰ ਆਬਜ਼ਰਵੇਸ਼ਨ ਐਡਮਿਟ ਹੈ।